ਹਾਲ ਪੁੱਛਣ ਨਾਲ ਥੋੜਾ ਹਾਲ ਸਹੀ ਹੋ ਜਾਣੇ। ਹੁਣ ਤਾਂ ਸਾਡੇ ਵਾਸਤੇ ਜੰਗ ਹੀ ਹੈ ਨਾ ਵੀ ਮਤਲਬ ਇਹ ਕਹਿੰਦੇ ਜਦੋਂ ਉਹੋ ਜਿਹਾ ਰੋਲਾ ਹੁੰਦਾ ਤਾਂ ਵੀ ਸਾਡੇ ਮਾੜੇ ਹਾਲਾਤ ਹੋ ਜਾਂਦੇ ਆ। ਪਿੱਛੇ ਦੇਖੋ ਕਿੰਨੇ ਦਿਨ, ਅਜੇ 6 ਮਹੀਨੇ ਹੀ ਹੋਏ ਆ ਤੇ ਹੁਣ 6 ਮਹੀਨੇ ਬਾਅਦ ਫਿਰ ਸਾਡੇ ਨਾਲ ਹਾਲ ਹੋਣ ਲੱਗ। ਤੇ ਇਹ ਸੜਕਾਂ ਜਿਹੜੀਆਂ ਬਾਦਲ ਦੇ ਟਾਈਮ ਤੇ ਬਣੀਆਂ ਹੋਈਆਂ ਨੇ, ਠੀਕ ਹੈ ਜੀ, ਇਹਨਾਂ ਨੂੰ ਉੱਚਾ ਤੱਕ ਨਹੀਂ ਕੀਤਾ ਗਿਆ।
ਹੜ੍ਹ ਆਏ ਹੋਏ ਆ, ਕਿਹੜੇ ਕਿਹੜੇ ਪਿੰਡ ਆ ਜਿਹੜੇ, ਤੁਹਾਡਾ ਕਿਹੜਾ ਪਿੰਡ ਹੈ?
ਸਰ, ਮੇਰਾ ਪਿੰਡ ਹੈ ਜੀ ਝੰਗੜ ਬੈਣੀ।
ਠੀਕ ਹੈ।
ਤੇ ਗੁਲਾਬਾ ਬੈਣੀ ਹੈ, ਰੇਤੇ ਵਾਲੀ ਬੈਣੀ ਹੈ, ਅੱਗੇ ਸੱਦਾ ਸਿੰਘ ਢਾਣੀ ਹੈ, ਸੁਹਾਵਾ ਸਿੰਘ ਢਾਣੀ ਹੈ, ਅੱਗੇ ਹੋਰ ਵੀ ਕਾਫੀ ਢਾਣੀ ਹੈ ਜਿਨ੍ਹਾਂ ਦੇ ਨਾਮ ਸ਼ਾਇਦ ਮੈਂ ਨਹੀਂ ਜਾਣਦਾ। ਇੱਧਰ ਮਾਤਮ ਨਗਰ ਹੈ, ਰਾਮ ਸਿੰਘ ਬੈਣੀ ਹੈ, ਦੋਨਾ ਨਾਨਕਾ, ਤੇਜਾ ਰੈਲਾ ਤੇ ਇੱਧਰ ਅੱਗੇ ਜਿਹੜੇ ਬੰਨ ਤੋਂ ਦੂਸਰੀ ਪਾਕਿਸਤਾਨ ਸਾਈਡ ਹੈਗੇ, ਮਾਰਕੀਵਾ, ਮਾਰਸੋਨਾ, ਉਹ ਸਾਰੇ ਹੈਗੇ ਜੀ।
ਤੇ ਕਿੰਨੇ ਦਿਨਾਂ ਤੋਂ ਬਾਈ ਸਥਿਤੀ ਜਿਹੜੀ ਹੈ ਬਣੀ ਹੋਈ?
ਤਕਰੀਬ ਹੋ ਗਿਆ ਅੱਜ 16 ਦਿਨ ਹੋ ਗਏ ਲਗਭਗ, 16 ਦਿਨ ਇਦਾਂ ਹੀ ਪਾਣੀ ਚੱਲ ਰਿਹਾ ਨੇ ਤੇ ਸਰਕਾਰ ਅਜੇ ਤੱਕ ਸੁੱਤੀ ਪਈ ਹੈ ਜਿਹਨੂੰ ਕਹਿ ਲਓ ਵੀ। ਪਹਿਲਾਂ ਤਾਂ 23 ਤੋਂ ਲੈ ਤੇ ਹੁਣ ਤੱਕ ਸੁੱਤੀ ਹੈ, ਹੁਣ ਵੀ ਸੁੱਤੀ ਹੈ।
ਸਰਕਾਰ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ, ਪਸ਼ੂਆਂ ਵਾਸਤੇ ਵੀ ਰਾਸ਼ਨ ਜਿਹੜਾ।
ਉਹ 1% ਦੀ ਕੋਈ ਰਾਹਤ ਸਮੱਗਰੀ, 16 ਦਿਨ ਹੋ ਗਏ, 16 ਦਿਨ ਪਹਿਲਾਂ ਵੀ ਦੇ ਸਕਦੇ ਸੀ ਕੁਛ, ਨਹੀਂ ਦਿੱਤਾ ਗਿਆ।
ਪੁਲ ਦੀ ਗੱਲ ਕਰੀਏ ਬਾਈ, ਪੁਲ ਤੇ ਬੜਾ ਪ੍ਰਸ਼ਾਸਨ ਹੈ।
ਪੁਲ ਜੀ, ਪ੍ਰਸ਼ਾਸਨ ਪੁਲ ਤੇ ਫੋਟੋਆਂ ਕਰਾਉਣ ਆਉਂਦੇ ਨੇ ਬਸ ਵੀ ਬੰਦੇ ਡੁੱਬਣਗੇ ਤੇ ਤਾਂ ਹੀ ਸਾਡੇ ਜੇਬਾਂ ਭਰਵਣਗੀਆਂ। ਇਸ ਤਰ੍ਹਾਂ ਸਿਸਟਮ ਹੈ। ਉਹ ਫੋਟੋ ਕਰਾਤੀ, ਕਿਲੋ ਦੇਣਗੇ ਤਾਂ 10 ਕਿਲੋ ਲਖੇਵੇ ਦਾ ਉਹ ਗੱਲ ਹੋਈ ਖੜੀ ਹੈ। ਹੁਣ
23 ਦੇ ਵਿੱਚ ਬਈ ਹੜ੍ਹ ਆਏ ਸੀਗੇ ਤਾਂ ਸਰਕਾਰ ਨੇ ਫਿਰ ਸਬਕ ਲਿਆ ਕੋਈ, ਉੱਥੇ ਪ੍ਰਬੰਧ ਕੀਤੇ ਤੇ?
ਹਾਂਜੀ ਹਾਂਜੀ, 1% ਵੀ ਨਹੀਂ। ਸਾਡੀ ਇੱਕ ਮੰਗ ਮੇਨ ਸੀਗੀ ਵੀ ਚਲੋ ਹੜ੍ਹ ਤਾਂ ਆਪਾਂ ਮੰਨ ਲਓ ਕੁਦਰਤੀ ਆਫਤ ਵੀ ਕਹਿ ਸਕਦੇ ਹਾਂ, ਪਰ ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀ ਵੀ ਤੁਹਾਡੀ ਉਹ ਦਰਿਆ ਦੀ ਖਟਾਈ ਕਰਾਈ ਜਾਵੇਗੀ, ਕੋਈ ਖਟਾਈ ਨਹੀਂ ਹੋਈ। ਉਹਦੇ 'ਚ ਕਹਿੰਦੇ ਜ਼ਮੀਨਾਂ ਹੈਗੀਆਂ ਨੇ। ਸਾਡੀ ਮੰਗ ਸੀਗੀ ਵੀ ਉਹਨਾਂ ਜ਼ਮੀਨਾਂ ਜ਼ਮੀਨਦਾਰਾਂ ਨੂੰ ਵੀ ਮਾਲਕੀ ਦੇ ਕੇ ਤੇ ਉਹਨਾਂ ਤੋਂ ਜ਼ਮੀਨ ਲੈ ਕੇ ਤੇ ਉਹਦੇ 'ਚ ਖਟਾਈ ਕਰਾਈ ਜਾਵੇ, ਜਿਹੜਾ ਦਰਿਆ ਦਾ ਏਰੀਆ ਬਣਦਾ ਹੈ, ਤੇ ਜਿਹੜੇ ਨੋਰਮਲ ਹੜ੍ਹ ਹੈਗੇ ਨੇ ਉਹ ਨਾ ਬਾਹਰ ਆ ਸਕਣ। ਇਹ ਤਾਂ ਚਲੋ ਆਪਾਂ ਆਪ ਕਾਫੀ ਮੰਨਦੇ ਹਾਂ ਵੀ ਹੁਣ ਸਰਕਾਰਾਂ ਦੀ ਨਾਕਾਮੀਆਂ ਪਿੱਛੇ ਵੀ ਗਈਆਂ ਨੇ, ਪਹਿਲਾਂ ਕਿਉਂ ਨਹੀਂ ਪਾਣੀ ਕਢਾਇਆ ਗਿਆ ਤੇ ਹੁਣ ਨਾਲ ਦੀ ਨਾਲ ਕਢਾ ਰਹੇ ਨੇ। ਇਹ ਕੀ ਮਤਲਬ ਡੁੱਬਣ ਵਾਸਤੇ ਕਢਾ ਰਹੇ ਨੇ ਵੀ ਇਹ ਡੁੱਬਣਗੇ ਤੇ ਫਿਰ ਸਾਨੂੰ ਕੁਝ ਮਿਲੇਗਾ ਸੈਂਟਰ ਤੋਂ?
ਇੱਕ ਬਈ ਇੱਥੇ ਕੱਚੀਆਂ ਜ਼ਮੀਨਾਂ ਦਾ ਵੀ ਦੱਸਿਆ ਜਾਂਦਾ, ਉਹਨਾਂ ਦਾ ਫਿਰ ਮੁਆਵਜ਼ਾ ਮਿਲ ਜਾਂਦਾ ਬਾਅਦ ਚ ਜੇ ਜਿਵੇਂ ਹੁਣ?
ਨਾ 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 ਨਾ, ਉਹਨਾਂ ਨੂੰ ਤਾਂ ਕੁਛ ਵੀ ਨਹੀਂ। ਉਹਨਾਂ ਨੂੰ ਤਾਂ ਜਿਹੜੀ ਲੁਆਈ ਸਾਰਾ ਪੱਲੋਂ ਹੀ ਹੈ ਕੰਮ।
ਅੱਛਾ,
ਉਹਨਾਂ ਦਾ ਤਾਂ ਮਤਲਬ ਕਰਜ਼ਾਈ ਹੋ ਗਏ, ਜਿਵੇਂ ਕਿ ਇਸ ਟਾਈਮ 50,000 ਚੱਕ ਕੇ ਉਹਨੇ ਫਸਲ ਦਾ ਕੀਤਾ ਨਾ ਸੰਭਾਲ, ਉਹ 50 ਦਾ ਲੱਖ ਬਣ ਗਿਆ ਸਮਝ ਲਓ ਇਸ ਤੋਂ ਬਾਅਦ।
23 ਦੇ ਵਿੱਚ ਬਈ ਜਿਹੜਾ ਨੁਕਸਾਨ ਹੋਇਆ ਸੀਗਾ, ਮੁੱਖ ਮੰਤਰੀ ਕਹਿੰਦੇ ਸੀ ਮੁਰਗੀ ਮਰ ਗਈ ਤਾਂ ਉਹਦੇ ਵੀ ਪੈਸੇ ਮਿਲ ਜਾਣਗੇ, ਉਹ ਤੁਹਾਡੀ ਹੋਈ ਭਰਪਾਈ ਨੁਕਸਾਨ?
ਹਾਂਜੀ ਹਾਂਜੀ। ਨਹੀਂ ਜੀ, ਨਹੀਂ ਜੀ, ਤੁਸੀਂ ਤਾਂ 6800 ਦੇ ਹਿਸਾਬ ਨਾਲ ਵੇਖੋ, 53, 5400, 5500 ਲੇਬਰ ਚੱਲਦੀ ਰਹੀ ਇੱਥੋਂ ਦੀ, ਤੇ ਤੁਸੀਂ ਆਪ ਲਾਓ ਵੀ ਬੰਦਾ ਆਪ ਵਿੱਚ ਪੰਜ ਤਿੰਨ ਚਾਰ ਚਾਰ ਗੱਟੇ ਰੇਹ, ਖਾਦ, ਸਪਰੇ ਕਿੰਨਾ ਕੁਛ ਕਰਦਾ ਜੀ, ਟਰੈਕਟਰ ਦੀ ਵਾਹ, ਦੱਸੋ ਕਿਹੜੇ ਹਿਸਾਬ ਨਾਲ।
ਤੇ ਸੁਖਬੀਰ ਬਾਦਲ ਦਾ ਵੀ ਬਈ ਇਹ ਇਲਾਕਾ ਰਿਹਾ ਪਹਿਲਾਂ, ਹਨਾ?
ਹਾਂ, ਉਹਨਾਂ ਨੇ ਕਾਫੀ ਵਧੀਆ ਕੰਮ ਕੀਤੇ ਸੀਗੇ, ਉਹਨਾਂ ਦੇ ਟਾਈਮ ਦੀਆਂ ਸੜਕਾਂ ਬਣੀਆਂ ਹੋਈਆਂ ਨੇ। ਉਸ ਤੋਂ ਬਾਅਦ ਤਾਂ ਸਰਕਾਰ ਮੰਨ ਕੇ 5 ਸਾਲਾਂ ਬਾਅਦ ਮਾੜਾ ਮੋਟਾ ਉਹ ਕਹਿੰਦੇ ਪੇਚ ਚਲਾਉਣ ਆਉਂਦੀ ਹੈ ਬਸ, ਹੋਰ ਕੋਈ ਪੂਰੀ ਪ੍ਰਬੰਧ ਨਹੀਂ ਕਰਦੀ ਸਰਕਾਰ।
ਇਸ ਇਲਾਕੇ ਨੂੰ ਹੜ੍ਹਾਂ ਦੀ ਮਾਰ ਇੱਕ ਦੋ ਸਾਲਾਂ ਬਾਅਦ ਹੀ ਝੱਲਣੀ ਪੈ ਜਾਂਦੀ ਹੈ ਕਿ ਪਹਿਲਾਂ 88 ਵੇਲੇ ਜ਼ਿਆਦਾ ਆਏ ਸੀ ਬਾਈ?
ਨਹੀਂ ਸਰ, ਹਰ ਸਾਲ ਹੀ ਇਹ ਹਾਲਾਤ ਨੇ।
ਹੁਣ ਤਕਰੀਬ 23 ਵਿੱਚ ਆਇਆ ਹੈ। 23 ਤੋਂ ਪਹਿਲਾਂ ਹੈਗਾ ਸੀ 16, 17, 18, ਉਸ ਤੋਂ ਬਾਅਦ ਆ ਗਏ 12, 13, ਇਸ ਤਰ੍ਹਾਂ ਮਤਲਬ 2-3 ਸਾਲਾਂ ਬਾਅਦ ਤਾਂ ਆਉਣਾ ਹੀ ਆਉਣਾ ਹੈ ਪਾਣੀ।
ਇੱਥੇ ਪੈਲੀਆਂ ਤਾਰ ਦੇ ਪਾਰ ਵੀ ਬਹੁਤ ਆ ਬਈ, ਹਨਾ?
ਹਾਂਜੀ, ਬਹੁਤ।
ਤਾਰ ਵਾਲੀ ਉਧਰਲੇ ਪਾਸੇ ਵੀ ਇਹੀ ਹਾਲਾਤ ਆ ਪਾਕਿਸਤਾਨ ਵਾਲੇ?
ਹਾਂਜੀ, ਉਹ ਪਾਕਿਸਤਾਨ ਦਰਿਆ ਉਧਰੋਂ ਆਉਂਦਾ ਜੀ। ਉਹ ਹਾਲਾਤ ਇਧਰੋਂ ਅੱਲਾ ਦਰਿਆ ਉਧਰ ਜਾਂਦਾ ਹੈ, ਪਾਕਿਸਤਾਨ ਕੁਝ ਆ ਜਾਂਦਾ, ਫਿਰ ਜਦੋਂ ਰਲ ਜਾਂਦੇ ਆ ਤਾਂ ਫਿਰ ਦੇਖੋ ਕਿੰਨਾ।
ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ? ਇੱਥੇ ਆਉਂਦੇ ਆ ਤੁਹਾਨੂੰ ਪੁੱਛਣ ਦੁੱਖ ਤਕਲੀਫ?
ਅਧਿਕਾਰੀ ਸਿਰਫ ਹਾਲ ਹੀ ਪੁੱਛਣ ਆਉਂਦੇ ਆ, ਕੋਈ ਉਹ ਜੀ ਕੋਈ ਗੱਲ ਸ਼ਾਇਦ ਨਹੀਂ ਵੀ ਕੋਈ ਬੰਦਾ ਹੱਲ ਕਰੇ, ਕੋਈ ਪੱਕਾ ਹੱਲ ਕਰੇ, ਉਹ ਨਹੀਂ ਹੈ ਸਿਸਟਮ। ਹੁਣ ਸਾਡੀ ਮੰਗ ਇਹ ਹੈਗੀ ਸੀ ਵੀ ਉਹ ਦਰਿਆ ਕਟਾਈ ਹੋ ਜਾਵੇ, ਹੜ੍ਹ ਬਾਹਰ ਨਾ ਆਉਣ, ਇੱਧਰਲੀ ਸਾਈਡ ਕੋਈ 4 ਫੁੱਟ 5 ਫੁੱਟ ਬੰਨ ਬਣ ਜਾਏ, ਤੇ ਉਹ ਵੀ ਨਹੀਂ ਹੋਇਆ। ਤੇ ਹੁਣ ਜਿਹੜੀ ਮੰਨ ਕੇ ਚੱਲੋ ਫਸਲ ਡੁੱਬ ਗਈ, ਹੁਣ ਤਾਂ ਕਹਿਣਗੇ ਪਰਸੈਂਟਾਂ ਦੇ ਹਿਸਾਬ ਨਾਲ, ਪਰਸੈਂਟ ਦਾ ਹਿਸਾਬ ਕੀ ਕੋਈ 6800 7000 ਆ ਹੀ ਮਿਲੇਗਾ, ਇਹਦੇ 'ਚ ਕੀ ਪੂਰਾ ਹੁੰਦਾ ਜੀ? ਅਸੀਂ ਤਾਂ ਕਰਜ਼ਾਈ ਦੇ ਕਰਜ਼ਾਈ ਹੋਏ ਜਾਂਦੇ ਦੁੱਗਣੇ।
ਠੀਕ ਹੈ।
ਇਹਦੇ 'ਚ ਕਰਜ਼ੇ ਦਾ ਹੱਲ ਇਹ ਜੀ, ਸਾਡਾ ਕੋਟਾ ਹੈਗਾ ਸੀ ਬਾਰਡਰ ਪੱਟੀ ਦਾ ਪਹਿਲਾਂ 5 ਕਿਲੋਮੀਟਰ ਦਾ, ਉਹ ਕੱਟ ਕੇ ਸਰਕਾਰ ਨੇ ਅਗਾਂਹ 50 ਕਿਲੋਮੀਟਰ ਕਰਤਾ। ਉਹਦੇ 'ਚ ਸਾਨੂੰ 5 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਸਾਨੂੰ ਨੌਕਰੀਆਂ ਦਾ ਕੋਈ ਸਹੂਲਤ ਦੇ ਦਿੰਦੇ, ਉਹ ਵੀ ਨਹੀਂ ਕੁਝ ਕੀਤਾ ਗਿਆ। ਤੇ ਅਸੀਂ ਤਾਂ ਸਾਰੇ ਪਾਸੇ ਮਾਰਦੇ, ਜਦੋਂ ਜੰਗ ਆਉਂਦੀ ਹੈ ਤਾਂ ਵੀ ਅਸੀਂ ਤਾਂ ਮਾਰ ਵਿੱਚ ਹੋ ਜਾਂਦੇ ਹਾਂ। ਸਾਨੂੰ ਪਿੱਛੇ ਭੇਜ ਦਿੰਦੇ ਆ, ਘਰ ਸਾਡੇ ਉਦਾਂ ਵੀ ਆਵਾਜ਼ ਦੀ ਰਹਿ ਜਾਂਦੇ ਐਵੇਂ ਬੇਬਰਾਨ, ਤੇ ਹੁਣ ਵੀ ਉਹੀ ਹਾਲਾਤ ਨੇ।
ਹੁਣ ਵੀ ਵੱਡੀ ਜੰਗ ਆ ਹਨਾ ਬਈ, ਜੰਗ ਹੀ ਜੰਗ ਆ।
ਹਾਂਜੀ, ਹੁਣ ਤਾਂ ਸਾਡੇ ਵਾਸਤੇ ਜੰਗ ਹੀ ਹੈ ਨਾ ਵੀ, ਮਤਲਬ ਇਹ ਕਹਿੰਦੇ ਜਦੋਂ ਉਹੋ ਜਿਹਾ ਰੌਲਾ ਹੁੰਦਾ ਤਾਂ ਵੀ ਸਾਡੇ ਮਾੜੇ ਹਾਲਾਤ ਹੋ ਜਾਂਦੇ ਆ। ਪਿੱਛੇ ਦੇਖੋ ਕਿੰਨੇ ਦਿਨ, ਅਜੇ 6 ਮਹੀਨੇ ਹੀ ਹੋਏ ਆ, ਤੇ ਹੁਣ 6 ਮਹੀਨੇ ਬਾਅਦ ਫਿਰ ਸਾਡੇ ਨਾਲ ਆਹ ਹਾਲ ਹੋਣ ਲੱਗ। ਦੱਸੋ ਅਸੀਂ ਕੀ ਕਰਾਂਗੇ? ਤੇ ਸਾਡੀ ਤਾਂ ਇਹ ਮੰਗ ਹੈ ਵੀ ਪਹਿਲਾਂ ਤਾਂ ਖਟਾਈ ਕਰਾਈ ਜਾਵੇ, ਦੂਜਾ ਨੰਬਰ ਇਹ ਸੜਕਾਂ ਜਿਹੜੀਆਂ ਬਾਦਲ ਦੇ ਟਾਈਮ ਦੇ ਬਣੀਆਂ ਹੋਈਆਂ ਨੇ, ਠੀਕ ਹੈ ਜੀ, ਇਹਨਾਂ ਨੂੰ ਉੱਚਾ ਤੱਕ ਨਹੀਂ ਕੀਤਾ ਗਿਆ। ਬਾਕੀ ਤਾਂ ਛੱਡੋ, ਇਹਨੇ ਮਤਲਬ ਜਿੱਥੇ ਜਿੱਥੇ ਨੀਵਾਂ ਏਰੀਆ ਹੈਗਾ ਜੀ, ਸਾਡੀ ਹੁਣ ਆਵਾਜਾਈ ਵੀ ਬੰਦ ਹੋ ਗਈ। ਕਮ ਸੇ ਕਮ ਆਵਾਜਾਈ ਚੱਲਦੀ ਰਹਿੰਦੀ, ਲੋਕ ਖੇਤ ਸ਼ਹਿਰ ਜਾ ਕੇ ਕੋਈ ਜ਼ਿਆਦਾ ਰੁਜ਼ਗਾਰ ਕਰ ਲੈਂਦੇ, ਕੋਈ ਦਿਹਾੜੀ ਦੱਪਾ ਕਰਕੇ ਕਮਾ ਲੈਂਦੇ। ਹੁਣ ਸਰਕਾਰ ਦੇ ਮੂੰਹ ਨੂੰ ਵੇਂਦਰ, ਸਰਕਾਰ ਤਾਂ ਆਪ ਹੀ ਕਰਜ਼ੇ ਚੱਕ ਚੱਕ ਕੇ ਅੱਗੇ ਕਰੀ ਜਾਂਦੀ ਕੁਛ। ਉਹ ਤਾਂ ਚਾਹੁੰਦੇ ਵੀ ਇਹ ਹਾਲਾਤ ਹੀ ਰਹਿਣ ਇੱਥੇ, ਸੈਂਟਰ ਕੋਲੋਂ ਤਾਂ ਜਿਹੜਾ ਪੈਸਾ ਆਉਂਦਾ ਖਾ ਪੀ ਜਾਂਦੇ ਆ।
ਠੀਕ।
ਹਾਲ ਪੁੱਛਣ ਨਾਲ ਥੋੜਾ ਹਾਲ ਸਹੀ ਹੋ ਜਾਣੇ, ਕੁਛ ਕਰਨਾ ਵੀ ਪੈਂਦਾ।
ਠੀਕ।